ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਪਹੁੰਚੇ ਸੀ ਪਿੰਡ ਰਾਈਆ ਫਾਰਮ ਦੇ ਵਿੱਚ, ਜਿੱਥੋਂ ਇੱਕ ਗੱਭਣ ਚੈੱਕ ਪਾਸ ਐਚ ਨਸਲ ਦੀ ਵੱਛੀ ਬਾਈ ਨੇ ਵੇਚਣੀ ਹੈਗੀ। ਸੋ ਉਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆਪਾਂ। ਪਹਿਲਾਂ ਫਾਰਮ ਵਿੱਚ ਨਿਗਾਹ ਮਾਰ ਲਓ, ਠੀਕ ਆ। ਬਾਈ ਦੇ ਕਈ ਪਸ਼ੂ ਰੱਖੇ ਹੋਏ ਨੇਗੇ। ਸੋ ਇੱਥੋਂ ਜਿਹੜੀ ਇੱਕ ਵੱਛੀ ਵੇਚਣੀ ਹੈਗੀ ਬਾਈਆਂ ਨੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤੇ ਕਿਸੇ ਭਰਾ ਨੇ ਕੋਈ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ, 83604 62501, 83604 62501। ਆ ਸਾਹਮਣੇ ਸਕਰੀਨ ਤੇ ਵੱਛੀ ਦੇਖ ਰਹੇ ਹੋ, ਇਹ ਵੱਛੀ ਬਾਈ ਨੇ ਵੇਚਣੀ ਆ। ਬਾਕੀ ਆਪਾਂ ਕਰਾਉਣਾ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਈ? ਕੰਮ ਕਰਕੇ ਮੈਂ ਅੱਛਾ, ਨਾਮ ਤੇ ਐਡਰੈਸ ਬੋਲ ਦਿਓ ਜੀ ਪ੍ਰੋਪਰ।
ਹਾਂਜੀ ਵੀਰ ਜੀ, ਲੱਖਾ ਜੀ ਵਧੀਆ ਵਧੀਆ, ਬਹੁਤ ਵਧੀਆ। ਨਾਮ ਵੀਰੇ ਮੇਰਾ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਹਿੰਦੇ ਆ।
ਹਾਂਜੀ,
ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਮੋਬਾਈਲ ਨੰਬਰ ਜੀ?
98729 22304।
98729 22304।
ਹਾਂਜੀ
ਬਾਕੀ ਨੰਬਰ ਸਕਰੀਨ ਤੇ ਲਾ ਦੇਣੇ ਜੀ। ਆਹ ਵੱਛੀ ਵਿਕਾਊ।
ਹਾਂਜੀ, ਇਹ ਵੀਰ ਜੀ ਅਗਲਾ ਨਾ ਵਿੱਚ ਕਈ ਨੇ ਰੂਹੀ ਫਾਰਮ ਦੀ ਕਹਿ ਦਿੰਦੇ ਹੋ ਤੁਸੀਂ। ਇਹ ਜਿਹੜੇ ਬੰਦੇ ਤੋਂ ਆਪਾਂ ਲਈਏ ਤਾਂ ਸਾਰਾ ਆਪਣੇ ਕੋਲੇ ਰਿਕਾਰਡ ਆ। ਵੀਡੀਓ ਆਪਾਂ ਆਪਦੇ ਘਰੇ ਵੀ ਬਣਾ, ਵੀਡੀਓ ਆਪਣੇ ਘਰੇ ਹੀ ਚੱਲਦੀ ਹੈ ਜ਼ਿਆਦਾਤਰ, ਹਨਾ। ਇਹ ਫਾਰਮ ਦੇ ਵਿੱਚੋਂ ਵੀਡੀਓ ਲਾਉਣ ਦਾ ਇਹੀ ਤਰੀਕਾ
ਹੂੰ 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 ਜੇ ਤੁਸੀਂ ਘਰੇ ਲਿਆ ਕੇ ਇਹ ਕਹਿੰਦੇ ਫਾਰਮ ਚੋਂ ਖਰੀਦੀ ਹੈ ਤਾਂ ਵਿੱਚ ਭਰਾ ਕਮੈਂਟ ਕਰਦਾ ਵੀ ਉਹ ਝੂਠ ਮਾਰਦੇ ਆ।
ਆਪਣਾ ਯਕੀਨ ਨਹੀਂ ਯਾਰ ਬਾਈ ਕਿਉਂ ਜੀ। ਹੁਣ ਆਹ ਸਾਰਾ ਕੁਝ ਇਹਦੀ ਮਾਂ ਦਾ ਰਿਕਾਰਡ, ਇਹਦਾ ਸਾਰਾ ਕੁਝ ਆਪਾਂ ਵੀਰ ਨਾਲ ਗੱਲਬਾਤ ਕਰਵਾ ਕੇ ਸਾਰਾ ਰਿਕਾਰਡ ਦੇਵਾਂਗੇ ਇਹਦਾ।
ਅੱਛਾ, ਇਸ ਫਾਰਮ 'ਚ ਬਾਈ ਵੱਛੀ ਖਰੀਦ ਲਈ ਆਪਾਂ, ਹੁਣ ਆਪਾਂ ਅੱਗੇ ਵੇਚਣੀ ਹੈ, ਕਿਉਂਕਿ ਆਪਣਾ ਵਪਾਰ ਦਾ ਕੰਮ।
ਹਾਂ, ਇਹ ਖਰੀਦੀ ਆਪਾਂ ਅੱਗੇ ਹਾਂਜੀ।
ਠੀਕ ਹੈ, ਇਹਦੀ ਡਿਟੇਲ ਦੱਸੋ ਫਿਰ ਕੀ ਆ ਬਾਈ।
ਡਿਟੇਲ ਵੀਰ ਜੀ ਆਪਾਂ ਵੀਰ ਨੂੰ ਦੱਸਦੇ ਆਂ। ਗੱਗੀ ਵੀਰੇ ਆਈ ਮਾੜਾ ਜਿਹਾ, ਕਿਉਂ ਆਪਣਾ ਫੇਰ ਨਹੀਂ ਅਗਲੇ ਨੇ ਯਕੀਨ ਮੰਨਣਾ।
ਹਾਂ, ਨਾਲ ਦੀ ਨਾਲ ਆਪਾਂ ਦਿਖਾ ਦਿੰਦੇ ਆ। ਗੱਭਣ ਚੈੱਕ ਪਾਸ ਹੈ।
ਹਾਂਜੀ ਹਾਂਜੀ, 45 50 ਦਿਨਾਂ ਦੀ ਚੈੱਕ ਕਰੋ, ਅਗਲੇ ਨੇ ਕਰਵਾਉਣੀ ਤਾਂ ਆਪਣੀ ਕਰਵਾਈ ਵੀ ਆ।
ਠੀਕ ਹੈ, ਠੀਕ ਹੈ।
ਗੱਗੀ ਕਿਹੜੇ ਦੀ ਵੀਰੇ? ਆਪ ਜੀ 40 128 ਦੀ ਆਪ ਇਹ।
40128 ਦੀ, 40128 ਦੀ ਆਪ ਆ ਗਈ ਤੇ ਲੱਗਿਆ ਵਾ ਅਰਮਾਡਾ।
ਹਾਂਜੀ,
ਹਾਂ, ABS ਅਰਮਾਡਾ ਲੱਗਿਆ ਵਾ।
ABS ਦਾ Ramada ਲੱਗਿਆ ਵਾ। ਹਾਂਜੀ
45 ਤੋਂ 50 ਦਿਨ ਦੀ ਗੱਭਣ ਚੈੱਕ ਪਾਸ ਹੋ ਗਈ।
ਬਿਲਕੁਲ ਜੀ,
ਜਿਹੜਾ ਭਰਾ ਲੈ ਕੇ ਉਹ ਤਸੱਲੀ ਕਰਕੇ ਲੈ ਜਾਓ ਉਹਦੀ।
ਬਿਲਕੁਲ ਆਦੀ ਤਸੱਲੀ ਜੀ। ਆਪਾਂ ਇਸ ਤਰ੍ਹਾਂ ਨਹੀਂ ਭੇਜਣੀ, ਆਪਾਂ ਅਗਲੇ ਨੂੰ ਕੋਲੇ ਖੜਵਾ ਕੇ ਚੈੱਕ ਕਰਾ ਕੇ।
ਤੋੜ ਕੇ ਦਿਖਾਈ ਆਪਾਂ। ਥਣ ਕਿੰਨੇ ਆ?
ਹਾਂਜੀ ਹਾਂਜੀ, ਤੋਂ ਹਾਂਜੀ ਹਾਂਜੀ, ਚਾਰ ਬਿਲਕੁਲ, ਕੋਈ ਫੋਟ ਨਹੀਂ ਕੁਛ ਨਹੀਂ
ਚਾਰ। ਲੈ ਥਣ ਦਿਖਾ ਦਈਏ ਪਹਿਲਾਂ, ਝੋਲੀ ਝਾਲੀ ਕਰਾ ਲਈਏ ਚੈੱਕ। ਸੁਣ ਆਪਾਂ ਇੱਥੋਂ ਚੈੱਕ ਕਰ ਲਓ ਜੀ। ਚਾਰ ਥਣ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਵੱਛੀ ਆ, ਇੱਥੋਂ ਚੈੱਕ ਕਰ ਲਓ ਜੀ। ਪੰਜਵੀਂ ਛੇਵੀਂ ਫੋਰ ਛਾਂਗ ਭੋਰਾ ਵੀ ਹੈ ਨਹੀਂਗੀ। ਬਾਈ ਮਾਮੂ ਦਾ ਰਿਕਾਰਡ ਕਿੰਨਾ ਕਹਦਾ?
ਵੀਰੇ। ਫੇਰ ਉਹੀ ਗੱਲ ਆ, ਆਪਾਂ ਮਾਂ ਦਾ 40 ਕਿਲੋ ਚੋਈ ਜਾਂਦਾ ਵੀਰੇ ਉਹ,
ਬਾਕੀ ਫਾਰਮ ਮਾੜਾ ਦਾ ਪਸ਼ੂ। ਹਾਂ, ਬਾਕੀ ਵੱਛੀ ਦੀ ਬਰੀਡ ਦੱਸ ਦਈਏ ਬਾਈ।
40 ਕਿਲੋ 38 40 ਕਿਲੋ ਚੋਈ ਜਾਂਦਾ ਵੀਰੇ ਉਹ।
ਠੀਕ ਆ, ਠੀਕ ਆ। ਤੇ ਦੰਦੋਂ ਬਾਈ ਇਹ ਕਿੰਨੀ ਹੁਣ ਇਹ?
ਦੰਦੋਂ ਵੀਰੇ ਇਹ ਪੂਰੀ ਹੋ ਗਈ।
ਅੱਛਾ ਜੀ, ਲਓ ਜੀ, ਦੇਖ ਸਕਦੇ ਹੋਗੇ ਕੱਦ ਕਾਠ ਵੱਛੀ ਦਾ ਬਹੁਤ ਜ਼ਿਆਦਾ ਹੈਗਾ, ਸੋਹਣੇ ਪ੍ਰਿੰਟ ਦੇ ਵਿੱਚ ਸੋਹਣੀ ਬਰੀਡ ਆ ਵੱਛੀ ਦੀ।
ਹਾਂਜੀ,
ਤੇ ਬਾਕੀ ਜਿਹੜਾ ਭਰਾ ਆਊ ਖਰੀਦੂਗਾ, ਇੱਥੇ ਆ ਕੇ ਵੱਛੀ ਦੇਖੂਗਾ, ਵੱਛੀ ਨੂੰ ਪਸੰਦ ਆਊਗੀ, ਕਿਉਂਕਿ ਵੱਛੀ ਦਾ ਕੱਦ ਕਾਠ ਇੱਥੋਂ ਜਿਹੜੇ ਵੱਛੀ ਦੇ ਪੁੜੇ ਪੜਿਆ ਉਹ ਚੈੱਕ ਕਰ ਲਓ। ਬਾਕੀ ਇਹਦੇ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆਪਾਂ।
ਇਹਦੀ ਮਾਂ ਉਹ ਫਿਰਦੀ ਹੈ, ਚੌਥਾ ਸੂਆ ਗਾ, ਉਹ ਫਿਰਦੀ ਹੈ 42 ਤੇ ਖੇਡਦੀ ਹੈ, 40 42 ਤੇ ਉਹ ਪਰਾਂ ਲੰਘ ਗਈ।
ਠੀਕ ਆ ਜੀ, ਠੀਕ ਆ। ਜਿਹੜੀ ਉਹ ਪਿੱਛੇ ਤੋਂ ਹੀ ਫਿਰਦੀ ਆ, ਠੀਕ ਆ, ਉਹ ਸਾਹਮਣੇ ਦੇਖ ਸਕਦੇ ਹੋ ਜੀ, ਆਹ ਗਾਂ ਦੀ ਇਹ ਵੱਛੀ ਹੈ।
ਹਾਂ ਹੋ ਗਈ 40 42।
ਠੀਕ ਆ ਜੀ, ਦੇਖ ਲਓ ਇੱਥੋਂ ਤੁਹਾਨੂੰ ਨਿਗਾਹ ਰੱਖ ਕੇ ਫੇਰ ਦਿਖਾ ਦੇਣਾ ਹੈਗਾ ਜੀ। ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਵਧੀਆ ਰਿਕਾਰਡ ਦੀ 40 38 ਕਿਲੋ ਵਾਲੀ ਗਾਂ ਦੀ 40 128 ਦੀ ਆਪ ਹੈ ਤੇ ABS ਦੇ ਰਮਾਡਾ ਤੋਂ ਇਹ ਗੱਭਣ ਹੈ। ਜਿਹੜੇ ਵੀਰ ਨੂੰ ਪਸੰਦ ਆਊਗੀ। ਤੇ ਬਾਈ ਮੁੱਲ ਫਿਰ ਇਹਦਾ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਮੁੱਲ ਫੋਨ ਤੇ ਕਰਾਂਗੇ?
ਹਾਂ, ਜਾਇਜ਼ ਹੋਊਗਾ ਮੁੱਲ ਕੋਈ ਨਹੀਂ ਕੋਈ।
ਠੀਕ, ਚਲੋ ਜਿਹੜਾ ਵੱਛੀ ਦਾ ਰਿਕਾਰਡ ਹੈ ਉਹ ਉਸ ਨਾਲ ਜਾਇਜ਼ ਹੋਊਗਾ।
ਹਾਂਜੀ, ਹੁਣ ਇਹਦਾ ਤਾਂ ਹੁਣ ਆਪ ਦੇਖੋ ਵੀ ਆਪਾਂ ਸਾਰਾ ਕੁਝ ਇਹਦਾ ਰਿਕਾਰਡ ਲਿਆਂਦਾ, ਕੋਈ ਉਹ ਨਹੀਂ ਵੀ ਯਾਰ ਘਰੇ ਲਿਆ ਕੇ ਕਹਿਤਾ ਫਾਰਮ ਦੀ ਫਾਰਮ ਚ ਲਈ ਆ ਤਾਂ ਫਾਰਮ ਚ ਲਈ ਆ।
ਸਹੀ ਗੱਲ ਆ, ਬਿਲਕੁਲ ਬਿਲਕੁਲ ਜੀ। ਲਓ ਜਿਹੜੇ ਵੀਰ ਨੂੰ ਪਸੰਦ ਆਈ ਬਾਈ ਰਾਜੂ ਨਾਲ ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।